ਮੈਨੂੰ ਪੈਂਤੀ ਸਾਲ ਹੋ ਗਏ, ਮੇਰਾ ਇਹ ਵਿਸ਼ਵਾਸ ਹੈ ਮੇਰੇ ਜਿਹੜੇ ਪੇਸ਼ੈਂਟ ਹੈ ਤੀਹ ਪੈਂਤੀ ਸਾਲ ਤੋਂ ਹਜ਼ਾਰਾਂ ਮਰੀਜ਼ ਮੈਂ ਠੀਕ ਕਰ ਸਕਿਆ ਔਰ ਹਜ਼ਾਰਾਂ ਆ ਰਹੇ ਆ। ਜਿਹੜੀ ਸਾਡੀ ਆਯੁਰਵੈਦ ਦਵਾਈ ਆ ਪੀਣ ਵਾਲੀ, ਅਰਕ ਹੈ ਜੜੀਆਂ ਬੂਟੀਆਂ ਦਾ, ਇਹ ਪੱਕੇ ਤੌਰ ਤੇ ਮਿਹਦੇ ਚੋਂ ਗਰਮੀ ਠੀਕ ਕਰ ਜਾਂਦੀ ਹੈ।
ਜੀ ਜੀ
ਚਮੜੀ ਰੋਗ ਦਵਾਈ ਦਾ ਕੋਰਸ ਕਰ ਲਓ, ਦੁਬਾਰਾ ਚਮੜੀ ਰੋਗ ਨਹੀਂ ਹੁੰਦਾ। ਇਹ ਐਵੇਂ ਜਿਵੇਂ ਗਠੀਆ, ਸਾਹ ਦਮਾ, ਕਹਿੰਦੇ ਦਮਾ ਜਾਂਦਾ ਦਮ ਨਾਲ। ਜਿਹੜੀ ਸਾਡੀ ਆਯੁਰਵੈਦ ਦਵਾਈ ਹੈ, ਕੋਈ ਸਟੀਰੋਇਡ ਨਹੀਂ ਵਿੱਚ ਉਹਦੇ 'ਚ, ਉਹਦੇ ਨਾਲ ਲਗਾਤਾਰ ਕੋਰਸ ਕਰ ਲਓ, ਸਾਹ ਦਮਾ ਵੀ ਠੀਕ ਹੋ ਜਾਂਦਾ, ਗਠੀਆ ਵੀ ਠੀਕ ਹੋ ਜਾਂਦਾ। ਬਵਾਸੀਰ ਆ, ਇਹ ਕਬਜ਼ ਤੋਂ ਜ਼ਿਆਦਾ ਪ੍ਰਭਾਵਿਤ ਮਰੀਜ਼ਾਂ ਨੂੰ ਹੁੰਦੀ ਹੈ, ਕਬਜ਼ ਠੀਕ ਹੋ ਗਈ ਤਾਂ ਬਵਾਸੀਰ ਵੀ ਸਾਡੀ ਦਵਾਈ ਨਾਲ ਠੀਕ ਹੁੰਦੀ ਹੈ।
ਜੀ ਜੀ। ਲਓ ਜੀ ਦੋਸਤੋ, ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਭਗਤਾ ਭਾਈਕਾ ਦੇ ਵਿੱਚ, ਜਿੱਥੇ ਕਿ ਇੱਕ ਡਾਕਟਰ ਹੈ ਜੀ ਐਸ ਢਿੱਲੋਂ, ਦੇਸੀ ਦਵਾਈਆਂ ਦਾ ਕੰਮ ਕਰਦੇ ਤੇ ਦੇਸੀ ਦਵਾਈਆਂ ਦੇ ਨਾਲ ਜਿਹੜੇ ਮਰੀਜ਼ਾਂ ਦਾ ਇਲਾਜ ਕਰਦੇ ਆ ਤੇ ਕਿਸ ਤਰ੍ਹਾਂ ਦਾ ਇਲਾਜ ਕਰਦੇ ਆ ਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਕਰਦੇ ਆ, ਤੇ ਆਓ ਤੁਹਾਨੂੰ ਲੈ ਕੇ ਚੱਲਦੇ ਆ ਅੰਦਰ ਤੇ ਡਾਕਟਰ ਸਾਹਿਬ ਨਾਲ ਕਰਦੇ ਆ ਗੱਲਬਾਤ। ਤੁਸੀਂ ਜੁੜ ਚੁੱਕੇ ਹੋ ਸਰਤਾਰ ਨਿਊਜ਼ ਚੈਨਲ ਦੇ ਨਾਲ ਤੇ ਮੈਂ ਸਰੋਵਰ ਰੱਖਣਾ ਜੀ। ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਭਗਤਾ ਭਾਈਕਾ ਦੇ ਵਿੱਚ, ਜਿੱਥੇ ਕਿ ਬਹੁਤ ਅੱਛੇ ਇੱਕ ਡਾਕਟਰ ਹੈਗੇ ਆ ਜਿਹੜੇ ਕਿ ਦੇਸੀ ਦਵਾਈਆਂ ਦੇ ਨਾਲ ਇਲਾਜ ਕਰਦੇ ਆ ਤੇ ਡਾਕਟਰ ਦਾ ਨਾਮ ਹੈਗਾ ਜੀ ਐਸ ਢਿੱਲੋਂ ਜੀ, ਤੇ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਅੱਜ ਉਹਨਾਂ ਨੂੰ ਅੱਜ ਉਹਨਾਂ ਕੋਲੇ ਅਸੀਂ ਪਹੁੰਚੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰ ਲੈਣ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਰਤਾਜ ਨਿਊਜ਼ ਚੈਨਲ ਤੇ ਸਾਰੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਮੇਰੇ ਕਲੀਨਿਕ ਤੋਂ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਡਾਕਟਰ ਸਾਹਿਬ, ਜੇ ਆਪਾਂ ਗੱਲਬਾਤ ਕਰੀਏ ਤਾਂ ਇਲਾਜ ਦੀ ਵੀ ਕਿਸ ਤਰ੍ਹਾਂ ਜਿਹੜੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਤੁਹਾਡੇ ਵੱਲੋਂ, ਕਿਸ ਤਰ੍ਹਾਂ ਇਲਾਜ ਕੀਤਾ ਜਾਂਦਾ ਤੁਹਾਡੇ ਵੱਲੋਂ ਜਿਹੜਾ ਦੇਸੀ ਦਵਾਈਆਂ ਨਾਲ?
ਅਸੀਂ ਆਯੁਰਵੈਦਿਕ ਪ੍ਰਣਾਲੀ ਰਾਹੀਂ ਇਲਾਜ ਕਰਦੇ ਹਾਂ। ਇਹ ਜਿਵੇਂ ਕਹਿ ਲਓ ਵੀ ਸਰੀਰ ਹੈ ਜਿਹੜਾ, ਇਹ ਮਨ ਤੇ ਆਤਮਾ, ਇਹਦਾ ਜਿਹੜਾ ਸੰਤੁਲਨ ਹੈ, ਇਹ ਬਣਾਈ ਰੱਖਣਾ ਹੀ ਆਪਣੀ ਜੀਵਨ ਸ਼ੈਲੀ ਹੈ। ਇਹ ਆਯੁਰਵੈਦ ਜਿਹੜੀ ਆਜ ਦਾ ਅਰਥ ਹੈ ਜੀਵਨ, ਜੀਵਨ, ਵੈਦ ਦਾ ਅਰਥ ਹੈ ਗਿਆਨ।
ਜੀ ਜੀ ਜੀ।
ਇਹਨੂੰ ਆਪਾਂ ਆਯੁਰਵੈਦ ਕਹਿੰਦੇ ਆ। ਆਯੁਰਵੈਦ ਦੇ ਰੰਗ ਕੁਦਰਤ ਦੇ ਸੰਗ। ਇਹ ਐਲੋਪੈਥੀ ਦਵਾਈਆਂ ਤੋਂ ਜਿਹੜੇ ਅੱਕ ਥੱਕ ਚੁੱਕੇ ਮਰੀਜ਼ ਹੈ, ਉਹ ਆਯੁਰਵੈਦ ਦਵਾਈ ਨਾਲ ਹੰਡਰਡ ਪਰਸੈਂਟ ਠੀਕ ਹੁੰਦੇ ਆ ਔਰ ਪਰਮਾਨੈਂਟਲੀ ਪੱਕੇ ਤੌਰ ਤੇ ਠੀਕ ਹੁੰਦੇ।
ਜੀ ਜੀ। ਡਾਕਟਰ ਸਾਹਿਬ, ਜੇ ਆਪਾਂ ਗੱਲ ਕਰੀਏ ਤਾਂ ਇਲਾਜ ਕਰਦੇ ਹੋ ਤੁਸੀਂ ਕਿੰਨੇ ਸਮੇਂ ਤੋਂ, ਪਿਛਲੇ ਕਿੰਨੇ ਸਮੇਂ ਤੋਂ ਇਸ ਲਾਈਨ ਦੇ ਨਾਲ ਜੁੜਿਆ, ਕਿੰਨੇ ਸਮੇਂ ਤੋਂ ਕੰਮ ਕਰਦੇ ਆ ਰਹੇ ਹੋ?
ਤਕਰੀਬਨ ਮੈਨੂੰ ਪੈਂਤੀ ਸਾਲ ਹੋ ਗਏ, ਨੜਿੰਨਵੇਂ ਤੋਂ ਮੈਂ ਇਹ ਪ੍ਰੈਕਟਿਸ ਸ਼ੁਰੂ ਕੀਤੀ ਸੀ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਪੈਂਤੀ ਚਾਲੀ ਸਾਲ ਹੋ ਗਏ ਕੰਮ ਕਰਦਿਆਂ ਨੂੰ, ਤਾਂ ਅੱਜ ਤੱਕ ਜਿਹੜੇ ਮਰੀਜ਼ ਆ ਕਿੰਨੇ ਕੁ ਪੇਸ਼ੈਂਟਾਂ ਦਾ ਇਲਾਜ ਕਰ ਦਿੱਤਾ ਤੁਸੀਂ?
ਵੈਸੇ ਤਾਂ ਗਿਣਤੀ ਨਹੀਂ, ਤਕਰੀਬਨ ਹਜ਼ਾਰਾਂ ਦੀ ਤਾਦਾਦ ਤੋਂ ਜ਼ਿਆਦਾ ਹੈ ਪੇਸ਼ੈਂਟ ਹੈ ਜਿਹੜੇ ਪਰਮਾਨੈਂਟਲੀ ਠੀਕ ਹੋ ਕੇ ਆਪਣੇ ਘਰ 'ਚ ਬਿਲਕੁਲ ਠੀਕ ਹੈ, ਦੁਬਾਰਾ ਉਹਨਾਂ ਦੇ ਇਹ ਸਕਿਨ ਪ੍ਰੋਬਲਮ ਨਹੀਂ ਆਈ।
ਜੀ ਜੀ। ਡਾਕਟਰ ਸਾਹਿਬ, ਮੇਰਾ ਹੁਣ ਇੱਕ ਅਗਲਾ ਹੋਰ ਸਵਾਲ ਹੈਗਾ ਵੀ ਜਿਹੜਾ ਆਯੁਰਵੈਦਿਕ ਜਿਹੜੀ ਦਵਾਈਆਂ ਦਾ ਇਲਾਜ ਕਰਦੇ ਹੋ ਤੁਸੀਂ, ਵੀ ਇਹਨਾਂ ਦਾ ਕਿਹੜੀਆਂ-ਕਿਹੜੀਆਂ ਬਿਮਾਰੀਆਂ ਵੀ ਲਾਹੇਵੰਦ ਹੁੰਦਾ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ?
ਇਹਦੇ ਤੇ ਜੀ ਆਯੁਰਵੈਦ ਦੇ ਵਿੱਚ ਜਿਹੜੀਆਂ ਬਿਮਾਰੀਆਂ ਜਿਹੜੀਆਂ ਪਰਮਾਨੈਂਟ ਠੀਕ ਹੁੰਦੀਆਂ, ਇਹ ਚਮੜੀ ਰੋਗ ਹੈ ਸਭ ਤੋਂ।
ਜੀ।
ਜਿਹੜੀਆਂ ਐਲੋਪੈਥੀ ਦਵਾਈਆਂ ਟੈਂਪਰੇਰੀ ਰਿਲੀਫ ਤਾਂ ਮਿਲ ਜਾਂਦੀ ਹੈ, ਪਰਮਾਨੈਂਟ ਠੀਕ ਨਹੀਂ ਹੁੰਦੀਆਂ। ਚਮੜੀ ਰੋਗ ਹੋ ਗਿਆ, ਗਠੀਆ ਹੋ ਗਿਆ, ਸਾਹ ਦਮਾ ਹੋ ਗਿਆ, ਦਮਾ ਕਹਿੰਦੇ ਦਮ ਨਾ ਜਾਂਦਾ ਹਨਾ, ayurveda ਦੇ ਵਿੱਚ ਉਹ ਪਰਮਾਨੈਂਟ ਠੀਕ ਹੋ ਜਾਂਦਾ।
ਜੀ
ਇਹ ਬਿਮਾਰੀਆਂ ਜਿਹੜੀਆਂ ਲਾ ਇਲਾਜ ਬਿਮਾਰੀਆਂ, ਉਹਨਾਂ ਦਾ ayurveda ਨਾਲ ਅਸੀਂ ਠੀਕ ਕਰਦੇ।
ਜੀ। ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਹੈਗੀਆਂ ਜਿਹੜੇ ਨਾਲ ਠੀਕ ਹੋ ਸਕਦੇ ਫਿਰ?
ਇਹ ਮੈਂ ਪਹਿਲਾਂ ਵੀ ਦੱਸ ਚੁੱਕਿਆ, ਸਾਹ ਦਮਾ, ਗਠੀਆ, ਚਮੜੀ ਰੋਗ ਹੈ, ਯੂਰਿਕ ਐਸਿਡ ਹੈ, ਜਿਹੜੀਆਂ ਇਹ ਬਿਮਾਰੀਆਂ ਪਰਮਾਨੈਂਟਲੀ ਠੀਕ ਕਰਨ ਵਾਸਤੇ ਇਹ ayurveda ਦਵਾਈ ਨਹੀਂ ਠੀਕ ਹੁੰਦੀਆਂ।
ਜੀ। ਡਾਕਟਰ ਸਾਹਿਬ, ਮੇਰਾ ਇੱਕ ਹੋਰ ਦੂਜਾ ਸਵਾਲ ਹੈਗਾ ਵੀ ਜਿਹੜੀਆਂ ਆਯੁਰਵੈਦਿਕ ਦਵਾਈਆਂ ਹੈਗੀਆਂ, ਇਹਨਾਂ ਦੇ ਨਾਲ ਕਿਹੜੀਆਂ-ਕਿਹੜੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ?
ਇਹਦੇ ਵਿੱਚ ਚਮੜੀ ਰੋਗ ਹੈ, ਚਮੜੀ ਦੇ ਰੋਗ ਜਿਵੇਂ ਫਲੈਰੀ ਹੋ ਗਈ, ਸੋਰਾਇਸਿਸ ਹੋ ਗਈ, ਚੰਬਲ ਹੋ ਗਈ, ਦਰਦ ਹੋ ਗਈ, ਅਲਰਜੀ ਹੋ ਗਈ, ਜੋ ਟੈਂਪਰੇਰੀ ਰਿਲੀਫ ਤਾਂ ਮਿਲ ਜਾਂਦੀ ਹੈ, ਪਰਮਾਨੈਂਟਲੀ ਠੀਕ ਨਹੀਂ ਹੁੰਦੇ। ਜਿਹੜੀ ayurveda ਹੈ ਇਹ ਪੱਕੇ ਤੌਰ ਤੇ ਠੀਕ ਕਰਦੀ ਹੈ। ਨਾਲ ਇਹਦੇ 'ਚ ਜਿਵੇਂ ਕਮਜ਼ੋਰੀ ਆ ਜਾਂਦੀ ਹੈ ਸਰੀਰ ਦੇ ਵਿੱਚ, ਮਰਦਾਨਾ ਕਮਜ਼ੋਰੀ ਹੈ, ਆਮ ਬਹੁਤ ਪੇਸ਼ੈਂਟ ਆ ਜਿਹੜੇ ਇਹ ਇਸ ਤੋਂ ਵੀ ਪਰੇਸ਼ਾਨ ਹੈ, ਪਿਸ਼ਾਬ ਰੋਗ ਹੈ, ਦਬਲੇ ਪਤਲੇ ਸਿਹਤ ਨਹੀਂ ਬਣਦੀ, ਗਠੀਆ, ਸਾਹ ਦਮਾ, ਜੋੜਾਂ ਦੇ ਦਰਦ ਹੈ, ਇਸ ਤਰ੍ਹਾਂ ਅਨੇਕਾਂ ਬਿਮਾਰੀਆਂ ਜੋ ayurveda ਦੇ ਵਿੱਚ ਹੀ ਠੀਕ ਹੁੰਦੀਆਂ। ਐਲੋਪੈਥੀ ਦੇ ਵਿੱਚ ਟੈਂਪਰੇਰੀ ਰਿਲੀਫ ਮਿਲਦੀ ਹੈ, ਪਰਮਾਨੈਂਟਲੀ ਉਹ ਠੀਕ ਨਹੀਂ ਹੁੰਦੀਆਂ ਐਲੋਪੈਥੀ ਦੇ ਵਿੱਚ। ayurveda ਦੇ ਵਿੱਚ ਇਹਨਾਂ ਦਾ ਪਰਮਾਨੈਂਟਲੀ ਇਲਾਜ ਹੈ।
ਅਹ ਆਪਾਂ ਗੱਲ ਕਰ ਲਈਏ ਇਹਨਾਂ ਵਿੱਚ ਕੋਈ ਔਰਤਾਂ ਦੇ ਜਿਹੜੇ ਰੋਗ ਹੁੰਦੇ, ਉਹਨਾਂ ਲਈ ਵੀ ਕੋਈ ਲਾਹੇਵੰਦ ਹੈਗੀ ਜੀ?
ਉਹਦੇ ਵਾਸਤੇ ਜਿਵੇਂ ਲੇਡੀਜ਼ ਨੂੰ ਆਮ ਸਮੱਸਿਆ ਆਉਂਦੀ ਹੈ ਲਕੋਰੀਏ ਦੀ, ਇਹ ਗਰਮੈਸ਼ ਵਧਣਾ ਹੋ ਜਾਂਦੀ ਹੈ ਲੇਡੀਜ਼ ਨੂੰ, ਇਹ ਤੋਂ ਬਹੁਤ ਲੇਡੀਜ਼ ਪਰੇਸ਼ਾਨ ਹੈ।
ਜੀ।
ਇਹਦੇ ਵਿੱਚ ਅਸੀਂ ਜਿਹੜੀ ਲਕੋਰੀਏ ਦੀ ਦਵਾਈ ਹੈ ਉਹ ਚਾਲੀ ਦਿਨ ਖਵਾਉਂਦੇ ਆ, ਚਾਲੀ ਦਿਨਾਂ ਦੇ ਵਿੱਚ ਪਰਮਾਨੈਂਟਲੀ ਲਕੋਰੀਏ ਤੋਂ ਰਾਹਤ ਪਾ ਲੈਂਦੇ ਆ। ਨਾਲ ਜਿਵੇਂ ਬਵਾਸੀਰ ਹੋ ਗਈ, ਬਵਾਸੀਰ ਤੋਂ ਵੀ ਬਹੁਤ ਪਰੇਸ਼ਾਨ ਆ, ਬਵਾਸੀਰ ਦਾ ਵੀ ਪਰਮਾਨੈਂਟਲੀ ਆਪਣੇ ayurveda ਦੇ ਵਿੱਚ ਹੱਲ ਹੈਗਾ।
ਜੀ। ਡਾਕਟਰ ਸਾਹਿਬ, ਜਿਹੜੀਆਂ ਤੁਸੀਂ ਦੇਸੀ ਦਵਾਈਆਂ ਦਿੰਦੇ ਹੈਗੇ ਆ, ਵੀ ਇਹਦਾ ਵਿਗਿਆਨਿਕ ਆਧਾਰ ਕੀ ਹੈਗਾ, ਇਹਦੇ ਬਾਰੇ ਦੱਸੋ।
ਇਹ ਕੁਦਰਤ ਦੇ ਰੰਗ ayurveda ਦੇ ਸੰਗ, ਇਹ ਪਿਓਰ ਨੈਚੁਰਲ ਕੁਦਰਤੀ ਹੈਗੀਆਂ। ਇਹ ਇਹਨਾਂ ਦਾ ਵਿਗਿਆਨਕ ਆਧਾਰ ਹੈ ਵੀ ਕੁਦਰਤੀ ਹੈ, ਸੌ ਪਰਸੈਂਟ ਕੁਦਰਤੀ ਹੈ ਇਹ।
ਜੀ।
ਇਹਨਾਂ ਤੋਂ ਪੁਰਾਣੇ ਰਾਜੇ ਮਹਾਰਾਜੇ ਵੀ ayurveda ਨੂੰ ਤਰਜੀਹ ਦਿੰਦੇ ਰਹੇ ਆ। ਜਿਹੜੀ ਕੁਦਰਤ ਦੇ ਦੀ ਕੁਦਰਤੀ ਚੀਜ਼ ਹੈ ਇਹ, ਇਹ ਸੌ ਪਰਸੈਂਟ ਵਿਗਿਆਨਕ ਹੈ।
ਜੀ ਜੀ। ਡਾਕਟਰ ਸਾਹਿਬ, ਜਿਹੜੀਆਂ ਤੁਸੀਂ ਦੇਸੀ ਦਵਾਈਆਂ ਦਿੰਦੇ ਹੈਗੇ, ਇਹਨਾਂ ਦਾ ਕੋਈ ਸਾਈਡ ਇਫੈਕਟ ਵੀ ਹੈ ਕਿਸੇ ਬਿਮਾਰੀ ਨਾਲ ਲਾਣ ਲੱਗੇ?
ਨੋ, ਕੋਈ ਸਾਈਡ ਇਫੈਕਟ ਨਹੀਂ।
ਜੀ।
ਜਿਹੜੀ ayurveda ਦਵਾਈ ਹੈ ਇਹਦਾ ਜ਼ੀਰੋ ਪਰਸੈਂਟ ਵੀ ਸਾਈਡ ਇਫੈਕਟ ਨਹੀਂ ਹੈਗਾ। ਜਿਹੜੀਆਂ ਐਲੋਪੈਥੀ ਦਵਾਈਆਂ ਹੈ ਉਹਨਾਂ ਦੇ ਜਿਵੇਂ ਹੁਣ ਆਪਾਂ ਦਿਮਾਗ ਵਾਸਤੇ ਕੋਈ ਲੈਂਦੇ ਹਾਂ ਦਵਾਈ ਮਾਈਗ੍ਰੇਨ ਦੀ ਜਾਂ ਕੋਈ, ਉਹ ਟੈਂਪਰੇਰੀ ਰਿਲੀਫ ਤਾਂ ਮਿਲ ਸਕਦੀ ਹੈ, ਪਰਮਾਨੈਂਟਲੀ ਨਹੀਂ ਠੀਕ ਹੁੰਦਾ। ਜਾਂ ਮਤਲਬ ਸਕਿਨ ਦੀ ਪ੍ਰੋਬਲਮ ਹੈ ਕਿਸੇ ਨੂੰ, ਜਿਵੇਂ ਉਹ ਐਲੋਪੈਥੀ ਦਵਾਈਆਂ ਸਟੀਰੋਇਡ ਹੈ, ਉਹ ਲੰਮਾ ਟਾਈਮ ਖਾ ਕੇ ਜਿਹੜੀ ਐਲੋਪੈਥੀ ਦਵਾਈ ਆ ਉਹਦੇ ਨੁਕਸਾਨ ਕਰਦੀ ਹੈ। ਜਾਂ ਆਪਾਂ ਗਠੀਏ ਤੋਂ ਲੈਂਦੇ ਹਾਂ, ਕੋਈ ਜੋੜਾਂ ਦੇ ਦਰਦ ਤੋਂ ਲੈਂਦੇ ਹਾਂ, ਪੇਨ ਕਿਲਰ ਲੈਂਦੇ ਹਾਂ, ਉਹ ਜਿਹੜੀ ਪੇਨ ਕਿਲਰ ਦਵਾਈ ਹੈ ਉਹ ਕੁਛ ਟਾਈਮ ਪਾ ਕੇ ਆਪਣੇ ਕਿਡਨੀ 'ਤੇ ਅਸਰ ਪਾਉਂਦੀ ਹੈ, ਨੁਕਸਾਨ ਕਰਦੀ ਹੈ। ਜਿਹੜੀ ayurveda ਦਵਾਈ ਹੈ ਇਹ ਪਿਓਰ ਜੜੀ ਬੂਟੀਆਂ ਤੋਂ ਤਿਆਰ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਔਰ ਪਰਮਾਨੈਂਟਲੀ ਜਿਹੜਾ ਪੇਸ਼ੈਂਟ ਆ ਪੱਕੇ ਤੌਰ 'ਤੇ ਠੀਕ ਹੁੰਦਾ। ਦੁਬਾਰਾ ਇਹਦੇ ਨਾਲ ayurveda ਦਵਾਈ ਦਾ ਕੋਰਸ ਕਰਨਾ ਪੈਂਦਾ ਹੈ।
ਜੀ ਜੀ।
ਇਹ ਜਿਹੜੀ ਐਲੋਪੈਥੀ ਦਵਾਈ ਹੈ ਉਹ ਤਾਂ ਟੈਂਪਰੇਰੀ ਰਿਲੀਫ ਵਾਸਤੇ ਹੈ, ਜਲਦੀ ਪੇਸ਼ੈਂਟ ਨੂੰ ਰਾਹਤ ਦਿੰਦੀ ਹੈ, ਪਰਮਾਨੈਂਟਲੀ ਇਲਾਜ ਨਹੀਂ ਹੈਗਾ ਉਹ।
ਜੀ
ਜਿਹੜੀ ayurveda ਹੈ ਉਹ ਥੋੜ੍ਹਾ ਟਾਈਮ ਤਾਂ ਲੈਂਦੀ ਹੈ ਔਰ ਪੱਕੇ ਤੌਰ 'ਤੇ ਪਰਮਾਨੈਂਟਲੀ ਜਿਹੜਾ ਪੇਸ਼ੈਂਟ ਹੈ, ਇਹ ਸਾਰੀਆਂ ਜਿਹੜੀਆਂ ਲਾ ਇਲਾਜ ਬਿਮਾਰੀਆਂ ਜਿਵੇਂ ਚਮੜੀ ਰੋਗ ਹੋ ਗਿਆ, ਗਠੀਆ ਹੋ ਗਿਆ, ਜੋੜਾਂ ਦੇ ਦਰਦ, ਸਾਹ ਦਮਾ ਹੋ ਗਿਆ, ਹੈ ਨਾ, ਲਕੋਰੀਏ ਦੀ ਪ੍ਰੋਬਲਮ ਹੋ ਗਈ, ਬਵਾਸੀਰ ਦੀ ਪ੍ਰੋਬਲਮ ਹੋ ਗਈ। ਸਭ ਤੋਂ ਜਿਹੜੀ ਵੱਡੀ ਸਮੱਸਿਆ ਹੈ ਕਬਜ਼ ਦੀ ਹੈ।
ਜੀ
ਕਬਜ਼ ਤੋਂ ਕਹਿੰਦੇ ਨੱਬੇ ਪਰਸੈਂਟ ਜਿਹੜੀਆਂ ਬਿਮਾਰੀਆਂ ਹੈ ਕਬਜ਼ ਤੋਂ ਪੈਦਾ ਹੁੰਦੀਆਂ। ਇਹ ਜਿਹੜੀ ਕਬਜ਼ ਹੈ ਇਹਨੂੰ ਪੱਕੇ ਤੌਰ 'ਤੇ ਜਿਹੜੀ ਕਬਜ਼ ਹੈ ayurveda ਨਾਲ ਠੀਕ ਹੁੰਦੀ ਹੈ। ਟੈਂਪਰੇਰੀ ਰਿਲੀਫ ਤਾਂ ਚਲੋ ਐਲੋਪੈਥੀ ਤੋਂ ਕੋਈ ਲੈ ਲਈ, ਉਹਦੇ ਨਾਲ ਕੇਨਾ ਲੈਟਰੀਨ ਆ ਗਈ, ਪਰ ਦੁਬਾਰਾ ਫੇਰ ਕਬਜ਼ ਹੋ ਜਾਂਦੀ ਹੈ। ਜਿਹੜੀ ayurveda ਦਵਾਈ ਹੈ ਇਹ ਪੱਕੇ ਤੌਰ 'ਤੇ ਕਬਜ਼ ਠੀਕ ਕਰੋ, ਫਿਰ ਉਸ ਤੋਂ ਬਾਅਦ ਜਿਹੜੀਆਂ ਇਹ ਬਿਮਾਰੀਆਂ ਇਹਨਾਂ ਵਾਸਤੇ ਜਿਹੜੀ ਅਸੀਂ ਦਵਾਈ ਦਿੰਦੇ ਹਾਂ ਉਹ ਪੱਕੇ ਤੌਰ 'ਤੇ ਠੀਕ ਕਰਦੀ ਹੈ।
ਜੀ
ਦੁਬਾਰਾ ਇਹ ਜਿਹੜੀ ਚਮੜੀ ਰੋਗ ਹੈ ਜਾਂ ਸਾਹ ਦਮਾ ਹੈ ਜਾਂ ਗਠੀਆ, ਜੋੜਾਂ ਦੇ ਦਰਦ ਹੈ, ਬਵਾਸੀਰ ਹੈ, ਲਕੋਰੀਏ ਦੀ ਪ੍ਰੋਬਲਮ ਆ ਜਾਂਦੀ ਹੈ ਲੇਡੀਜ਼ ਨੂੰ, ਉਹ ਪਰਮਾਨੈਂਟਲੀ ਠੀਕ ਹੋ ਜਾਂਦਾ, ਦੁਬਾਰਾ ਪ੍ਰੋਬਲਮ ਨਹੀਂ ਆਉਂਦੀ।
ਜੀ। ਡਾਕਟਰ ਸਾਹਿਬ, ਮੈਂ ਇੱਕ ਤੁਹਾਡੇ ਕੋਲ ਹੋਰ ਗੱਲ ਪੁੱਛਣੀ ਚਾਹੁੰਦਾ ਵੀ ਜਿਹੜੀਆਂ ਆਯੁਰਵੈਦਿਕ ਦਵਾਈਆਂ ਹੈਗੀਆਂ, ਲੋਕਾਂ ਦਾ ਰੁਝਾਨ ਇਧਰ ਨੂੰ ਜ਼ਿਆਦਾ ਵੱਧ ਰਿਹਾ ਹੈ, ਇਸ ਦਾ ਕੀ ਕਾਰਨ ਹੈ, ਕਿਉਂ ਜ਼ਿਆਦਾ ਲੋਕ ਇਧਰ ਨੂੰ ਭੱਜ ਰਹੇ ਅੱਜ ਕੱਲ੍ਹ?
ਇਹ ਤਾਂ ਕੁਦਰਤੀ ਹੈ ਜੀ, ਜਿੱਥੋਂ ਪੇਸ਼ੈਂਟ ਠੀਕ ਹੋਊਗਾ ਉਧਰ ਨੂੰ ਰੁਝਾਨ ਵਧੂਗਾ, ਕਿਉਂਕਿ ਜੇ ਆਪਾਂ ਕਿਉਂਕਿ ਐਲੋਪੈਥੀ ਦਵਾਈ ਮਾੜੀ ਨਹੀਂ ਹੈਗੀ, ਉਹ ਚਲੋ ਜਲਦੀ ਰਾਹਤ ਦਿੰਦੀ ਹੈ, ਹਨਾ। ਇਸ ਕਰਕੇ ਜਿਹੜੀ ayurveda ਹੈ ਇਹ ਪੱਕੇ ਤੌਰ 'ਤੇ ਮਰੀਜ਼ ਨੂੰ ਠੀਕ ਕਰਦੀ ਹੈ, ਮਰੀਜ਼ ਠੀਕ ਹੁੰਦੇ ਹੈ, ਵਿਸ਼ਵਾਸ ਹੁੰਦਾ ਅੱਗੇ, ਤਾਂ ਉਹ ਅੱਗੇ ਦੀ ਅੱਗੇ ਪੇਸ਼ੈਂਟਾਂ ਨੂੰ ਦੱਸਦੇ ਆ, ਪੇਸ਼ੈਂਟ ਜੋ ਠੀਕ ਹੁੰਦੇ ਆ ਪੱਕੇ ਤੌਰ 'ਤੇ ਫਿਰ ਆਪੇ ਵਿਸ਼ਵਾਸ ਬਣਦਾ।
ਜੀ
ਇਹਦੇ 'ਚ ਮੈਂ ਐਗਜ਼ਾਮਪਲ ਦਿੰਦਾ ਤੁਹਾਨੂੰ, ਇੱਕ ਮੇਰੇ ਕੋਲ ਚੜਿੱਕ ਦੀ ਸਰਪੰਚ ਸੀ ਉੱਥੋਂ ਦਾ, ਸੀ ਤਾਂ ਐਸਸੀ, ਉਹ ਥੋੜ੍ਹਾ ਸ਼ਡਿਊਲ ਕਾਸਟ ਸੀ।
ਜੀ ਜੀ। ਜੀ
ਉਹਨਾਂ ਦੀ ਬੇਟੀ ਆਈ ਮੇਰੇ ਕੋਲੇ ਦਵਾਈ ਲੈਣ, ਦਵਾਈ ਉਹ ਇੱਕ ਹਫ਼ਤੇ ਦੀ ਲੈ ਗਈ। ਉਹਨਾਂ ਦਾ ਕਿਤੇ ਕੋਈ ਰਿਸ਼ਤੇਦਾਰ ਸੀ ਜਾਂ ਉਹਨਾਂ ਦਾ ਫੁੱਫੜ ਸੀ ਸ਼ਾਇਦ, ਉਹ ਕਹਿੰਦੇ ਕੋਈ ਆਫੀਸਰ ਸੀ ਉਹ ਚੰਡੀਗੜ੍ਹ, ਉਹ ਕਹਿੰਦੇ ਵੀ ਮੈਂ ਬੇਟਾ ਕਿੱਥੋਂ ਆਇਆ?
ਜੀ ਜੀ।
ਕਹਿੰਦੇ ਮੈਂ ਦਵਾਈ ਲੈ ਕੇ ਆਈ ਹਾਂ ਡਾਕਟਰ ਸਾਹਿਬ ਤੋਂ ayurveda. ਉਹ ਕਹਿੰਦੇ ਵੀ ਇਹ ਡਾਕਟਰਾਂ ਨੂੰ ਬੜਾ ਪਤਾ ਹੁੰਦਾ, ਇਹਨਾਂ ਨੂੰ ਕੀ ਪਤਾ, ਤੁਸੀਂ ਪੀਜੀਆਈ 'ਚ ਆਪਾਂ ਇਲਾਜ ਕਰਵਾਵਾਂਗੇ, ਪੀਜੀਆਈ ਤੋਂ ਆਪਾਂ ਦਵਾਈ ਲਵਾਂਗੇ, ਤੁਸੀਂ ਉੱਥੇ ਆਓ।
ਜੀ ਜੀ ਜੀ।
ਉਹ ਕੁੜੀ ਨੇ ਇੱਕ ਹਫ਼ਤਾ ਖਾਧੀ ਸੀ, ਉਹਨੂੰ ਫਰਕ ਪੈ ਗਿਆ ਸੀਗਾ। ਉਸ ਤੋਂ ਬਾਅਦ ਉਹ ਚਲੋ ਆਪਦੇ ਰਿਸ਼ਤੇਦਾਰ ਦੇ ਕਹਿਣ 'ਤੇ ਉੱਥੇ ਚਲੇ ਗਏ। ਚੱਲ ਜਾਣ ਤੋਂ ਬਾਅਦ ਉਹਨਾਂ ਨੇ ਇੱਕ ਸਾਲ ਦਵਾਈ ਖਾਧੀ। ਇੱਕ ਸਾਲ ਦਵਾਈ ਖਾ ਕੇ ਜਦੋਂ ਉਹ ਤੋਂ ਕਦੇ ਕੁਦਰਤੀ ਆਪਾਂ ਤੋਂ ਨਹੀਂ ਵੀ ਜਾਇਆ ਜਾਂਦਾ, ਵੀ ਦਵਾਈ ਲਗਾਤਾਰ ਕਿਹੜਾ ਖਾਣੀ ਸੌਖੀ ਆ, ਦਵਾਈਆਂ ਖਾਣੀਆਂ ਬਹੁਤ ਔਖੀਆਂ, ਉਹ ਤੋਂ ਜਾਇਆ ਨਹੀਂ ਗਿਆ ਦਵਾਈ ਲੈਣ।
ਜੀ ਜੀ ਜੀ।
ਉਹਦਾ ਉਹੀ ਹਾਲ ਸੀ ਜਿਹੜਾ ਇੱਕ ਸਾਲ ਪਹਿਲਾਂ ਸੀ, ਉਹੀ ਹਾਲ, ਉਹੀ ਫੇਰ ਦਰਦਾਂ, ਗਠੀਆ ਫੇਰ ਉਹੀ।
ਤੇ ਉਹ ਫੇਰ ਮੇਰੇ ਕੋਲੇ ਦੁਬਾਰਾ ਆਏ, ਉਹਨਾਂ ਨੇ ਆਪ ਹੱਡ ਬੀਤੀ ਦੱਸੀ ਮੈਨੂੰ, ਕਹਿੰਦੇ ਵੀ ਆਹ ਅਸੀਂ ਉੱਥੇ ਜਾ ਵੜੇ ਸੀਗੇ ਡਾਕਟਰ ਸਾਹਿਬ ਉਹਨਾਂ ਦੇ ਕਹਿਣ ਤੇ, ਤੇ ਉਹ ਅਸੀਂ ਮੈਂ ਦੁਬਾਰਾ ਉਹ ਉਹਨਾਂ ਨੇ ਆਪਦੇ ਫੁੱਫੜ ਨੂੰ ਫੋਨ ਕੀਤਾ, ਕਹਿੰਦੇ ਵੀ ਆਹ ਸਾਡਾ ਤਾਂ ਉਹੀ ਹਾਲ ਆ, ਕਹਿੰਦੇ ਆ ਜਾਓ ਆਪਾਂ ਦੁਬਾਰਾ ਮਿਲਦੇ ਹਾਂ। ਜਦੋਂ ਦੁਬਾਰਾ ਮਿਲੇ ਉਹ ਕਹਿੰਦੇ ਵੀ ਇਹ ਤਾਂ ਬਈ ਹੱਡਾਂ ਦੇ ਨਾਲ ਜਾਊਗੀ, ਤੁਹਾਡੇ ਪਰਮਾਨੈਂਟਲੀ ਠੀਕ ਨਹੀਂ ਹੋਣਾ, ਇਹ ਦਵਾਈ ਤੁਹਾਨੂੰ ਲਗਾਤਾਰ ਜਿੰਨਾ ਚਿਰ ਤੁਸੀਂ ਜਿਉਂਦੇ ਆ ਓਨਾ ਚਿਰ ਇਹ ਜਿਹੜੀ ਦਵਾਈ ਆ ਖਾਣੀ ਪਊਗੀ, ਬੰਦ ਨਹੀਂ ਕਰਨੀ।
ਜੀ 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 ਜੀ।
ਉਹ ਕੁੜੀ ਅਨਮੈਰਿਡ ਸੀ ਅਜੇ, ਉਹਨੇ ਲੰਬੀ ਪਈ ਸੀ ਜ਼ਿੰਦਗੀ ਉਹਦੇ, ਹਨਾ। ਉਹ ਦੁਬਾਰਾ ਫੇਰ ਮੇਰੇ ਕੋਲੇ ਆਏ, ਦੁਬਾਰਾ ਉਹਨਾਂ ਨੇ ਦੱਸਿਆ ਵੀ ਆ ਮੈਂ ਤਾਂ ਹਫ਼ਤੇ 'ਚ ਫਰਕ ਪੈ ਗਿਆ ਸੀਗਾ। ਉਹ ਦਵਾਈ ਫਿਰ ਉਹਨੇ ਦਵਾਈ ਲਗਾਤਾਰ ਕੋਰਸ ਕੀਤਾ, ਗਠੀਆ ਉਹਦਾ ਬਿਲਕੁਲ ਠੀਕ ਆ, ਉਹ ਮੈਰਿਡ ਵੀ ਹੋ ਗਏ ਹਨਾ, ਬੱਚੇ ਵੀ ਹੋ ਗਏ ਉਹਨਾਂ ਦੇ।
ਜੀ ਜੀ।
ਇਸ ਤਰ੍ਹਾਂ ਜਿਹੜੀ ayurveda ਦਵਾਈ ਹੈ ਇਹਦਾ ਕੋਈ ਸਾਈਡ ਇਫੈਕਟ ਨਹੀਂ, ਪਰਮਾਨੈਂਟ ਪਿਓਰ ayurveda ਨੈਚੁਰਲ ਦਵਾਈ ਹੈ, ਜੜੀਆਂ ਬੂਟੀਆਂ ਤੋਂ ਤਿਆਰ ਦਵਾਈ ਹੈ, ਇਹਦੇ ਸਾਈਡ ਇਫੈਕਟ ਨਹੀਂ ਹੁੰਦੇ। ਇਸ ਕਰਕੇ ayurveda ਨੂੰ ਲੋਕ ਤਰਜੀਹ ਦਿੰਦੇ।
ਜੀ। ਡਾਕਟਰ ਸਾਹਿਬ, ਮੈਂ ਇੱਕ ਹੋਰ ਗੱਲ ਪੁੱਛਣੀ ਚਾਹੁੰਦਾ ਤੁਹਾਨੂੰ ਤੁਹਾਡੇ ਕੋਲੋਂ, ਤੇ ਜਿਹੜੇ ਆਪਣੇ ਘਰਾਂ ਦੇ ਵਿੱਚ ਨੁਸਖੇ ਆ, ਕਿਹੜੇ ਕਿਹੜੇ ਹੋਣੇ ਚਾਹੀਦੇ ਆਪਣੇ ਘਰਾਂ ਦੇ ਵਿੱਚ ਲਗਭਗ?
ਇਹ ਮੌਸਮ ਚੇਂਜ ਹੋਣ ਦੇ ਹਿਸਾਬ ਨਾਲ ਜਿਵੇਂ ਕਹ ਲਓ ਵੀ ਸਰਦੀ ਦਾ ਮੌਸਮ ਹੋ ਗਿਆ, ਇਹਦੇ ਵਿੱਚ ਖੰਘ ਜ਼ੁਕਾਮ ਆਮ ਹੈ। ਇਹਦੇ ਵਾਸਤੇ ਤੁਸੀਂ ਜੇ ਖੰਘ ਹੈ ਜੇ ਠੀਕ ਨਹੀਂ ਹੁੰਦੀ, ਕਾਲੀ ਮਿਰਚ ਘਿਓ ਦੇ ਵਿੱਚ ਕਲਕਾ ਲਓ, ਪੰਜ ਸੱਤ ਕਾਲੀਆਂ ਮਿਰਚਾਂ, ਦੇਸੀ ਘਿਓ ਦਾ ਅੱਧਾ ਚਮਚਾ ਲਓ, ਚਮਚਾ ਉਹਦੇ ਵਿੱਚ ਕਲਕਾ ਲਓ, ਉਹ ਇੱਕ ਘੁੱਟ ਹੀ ਦੁੱਧ ਪਾਉਣੀ ਹੈ, ਪਾਉਣਾ ਜ਼ਿਆਦਾ ਨਹੀਂ ਪਾਉਣਾ।
ਜੀ ਜੀ ਜੀ। ਜੀ ਜੀ।
ਉਹ ਤੁਸੀਂ ਕੁਛ ਖਾਣਾ ਨਹੀਂ ਉਸ ਤੋਂ ਬਾਅਦ, ਉਹ ਤੁਸੀਂ ਲੈ ਕੇ ਪੈ ਜਾਓ, ਦੋ ਦਿਨ ਲਓ, ਖੰਘ ਬਿਲਕੁਲ ਠੀਕ ਹੈ, ਜ਼ੁਕਾਮ ਠੀਕ ਹੈ ਤੁਹਾਡਾ।
ਜੀ। ਜੀ ਜੀ।
ਜਿਵੇਂ ਮਤਲਬ ਪੇਟ ਦਰਦ ਹੈ, ਇਹ ਆਪਣੇ ਰਸੋਈ ਦੇ ਵਿੱਚ ਪਿਆ ਜੀ ਸਾਰਾ ਕੁਛ।
ਜੀ ਜੀ।
ਇਹ ਤਾਂ ਥੋੜ੍ਹੀ ਬਹੁਤੀ ਬਿਮਾਰੀ ਵਾਸਤੇ ਆਪਾਂ ਚਲੋ ਅੱਜ ਕੱਲ੍ਹ ਤਾਂ ਪਹਿਲਾਂ ਕੀ ਕਰਦੀਆਂ ਸੀ ਮਾਈਆਂ ਆਪਣੀਆਂ ਹਨਾ, ਕਿਹੜੇ ਡਾਕਟਰ ਸੀ ਹੁੰਦੇ ਸੀ ਉਦੋਂ?
ਜੀ ਜੀ।
ਉਹ ਚਾਰਾਂ ਪੰਜਾਂ ਪਿੰਡਾਂ 'ਚ ਇੱਕ ਡਾਕਟਰ ਹੁੰਦਾ ਸੀਗਾ, ਇੱਕ ਵੈਦ ਹੁੰਦਾ ਸੀਗਾ, ਉਹਦੇ ਕੋਲ ਜਾਂਦੇ ਸੀਗੇ ਹਨਾ, ਕਿ ਟੀਕੇ ਟੂਕੇ ਦਾ ਤਾਂ ਨਾਂ ਨਹੀਂ ਸੀ ਜਾਣਦਾ ਕੋਈ, ਗੋਲੀ ਦਾ ਨਾਂ ਨਹੀਂ ਸੀ ਜਾਣਦਾ।
ਜੀ ਜੀ।
ਉਦੋਂ ਮਾਈਆਂ ਹੀ ਕਰਦੀਆਂ ਸੀ, ਉਹ ਰਸੋਈ ਦੇ ਵਿੱਚੋਂ ਹੀ ਕੋਈ ਜਮੈਣ, ਕੋਈ ਢਿੱਡ ਦੁਖਦਾ ਲੈ ਗੁੜ 'ਚ ਥੋੜ੍ਹਾ ਜਿਹਾ ਰਗੜ ਕੇ ਜਮਾਨ ਜਮੈਣ ਪਾ ਕੇ ਦੇ ਦਿਓ, ਉਹ ਢਿੱਡ ਦਰਦ ਠੀਕ ਹੋ ਜਾਂਦਾ ਸੀਗਾ।
ਜੀ ਜੀ।
ਸਿਰ ਦਰਦ ਹੈ ਉਹਦੇ ਵਾਸਤੇ ਜਿਵੇਂ ਜ਼ੁਕਾਮ ਖੰਘ ਹੈ, ਇਹਦੇ ਵਾਸਤੇ ਮੈਂ ਤੁਹਾਨੂੰ ਦੱਸ ਹੀ ਦਿੱਤਾ, ਸੌਂਫ ਹੈ ਉਹ ਲਾ ਲਓ। ਜੇ ਹੁਣ ਥੋੜ੍ਹੀ ਬਹੁਤੀ ਕਬਜ਼ ਦੀ ਸਮੱਸਿਆ ਹੀ ਆ ਜਾਂਦੀ ਹੈ, ਉਹਦੇ 'ਚ ਸੌਂਫ ਹੈ ਸਰਨਾ ਰਗੜ ਕੇ ਦੇ ਦਿਓ, ਉਹਦੇ ਨਾਲ ਕਬਜ਼ ਠੀਕ ਹੋ ਜਾਂਦੀ ਹੈ, ਪੇਟ ਦਰਦ ਵੀ ਠੀਕ ਹੋ ਜਾਂਦਾ।
ਜੀ ਜੀ।
ਇਸ ਤਰ੍ਹਾਂ ਮਤਲਬ ਇਹ ਘਰੇਲੂ ਨੁਸਖੇ ਹੈ, ਇਹ ਆਮ ਵਰਤੇ ਜਾ ਸਕਦੇ।
ਜੀ ਜੀ। ਵੀ ਆਪਣੇ ਘਰਾਂ ਦੇ ਵਿੱਚ ਹੀ ਦਵਾਈਆਂ ਪਈਆਂ।
ਆਪਣੇ ਰਸੋਈ 'ਚ ਪਿਆ ਜੀ ਸਾਰਾ ਕੁਛ।
ਜੀ ਜੀ।
ਹਾਂਜੀ ਹਾਂਜੀ।
ਡਾਕਟਰ ਸਾਹਿਬ, ਤੁਸੀਂ ਹੁਣੇ ਹੁਣੇ ਕਿਹਾ ਸੀ ਵੀ ਦੇਸੀ ਦਵਾਈਆਂ ਹਰ ਹਰ ਜਗ੍ਹਾ ਤੇ ਹਰ ਬਿਮਾਰੀ ਨੂੰ ਕੰਮ ਕਰਦੀਆਂ, ਪਰ ਕੋਈ ਇਹੋ ਜਿਹਾ ਵੀ ਸਮਾਂ ਹੁੰਦਾ ਵੀ ਜਿੱਥੇ ਦੇਸੀ ਦਵਾਈ ਨਹੀਂ ਕੰਮ ਕਰਦੇ ਕੋਈ?
ਨਹੀਂ, ਬਿਲਕੁਲ ਠੀਕ ਹੈ ਜੀ। ਨਹੀਂ, ਜਿਵੇਂ ਐਮਰਜੈਂਸੀ ਕੋਈ ਪ੍ਰੋਬਲਮ ਆ ਜਾਂਦੀ ਹੈ, ਕੋਈ ਮਤਲਬ ਬੰਦੇ ਦਾ ਐਕਸੀਡੈਂਟ ਹੋ ਗਿਆ, ਕੋਈ ਡਿੱਗ ਕੇ ਹੱਡੀ ਟੁੱਟ ਗਈ ਹੈ, ਕੋਈ ਫ੍ਰੈਕਚਰ ਹੋ ਗਿਆ ਜਾਂ ਕੋਈ ਅਟੈਕ ਹੀ ਆ ਗਿਆ ਮੌਕੇ ਤੇ, ਇਸ ਤਰ੍ਹਾਂ ਜਿਹੜੀਆਂ ਐਮਰਜੈਂਸੀ ਹੈਗੀਆਂ ਬਿਮਾਰੀਆਂ, ਉਹਦੇ ਵਾਸਤੇ ਹਸਪੀਟਲ ਜਾਣਾ ਪੈਂਦਾ ਔਰ medicine ਲੈਣੀ ਪੈਂਦੀ ਹੈ।
ਜੀ ਜੀ।
ਔਰ ਪਹਿਲਾਂ ਹੈ ਜਿਵੇਂ ਉਸ ਤੋਂ ਪਹਿਲਾਂ ਜਿਵੇਂ ਹੁਣ ਆਮ ਬੀ ਪੀ ਵਧਣ ਲੱਗ ਜਾਂਦਾ, ਉਹਦਾ ਹਰ ਇੱਕ, ਮੈਂ ਤਾਂ ਅੱਜ ਕੱਲ੍ਹ ਕਹੂੰਗਾ ਵੀ ਲਿਪਿਡ ਪ੍ਰੋਫਾਈਲ ਟੈਸਟ ਹੈ ਜਿਹੜਾ ਜ਼ਰੂਰੀ ਹੈ।
ਜੀ ਜੀ। ਜੀ ਜੀ।
ਖੂਨ ਗਾੜੇ ਦਾ ਟੈਸਟ ਹੁੰਦਾ ਲਿਪਿਡ ਪ੍ਰੋਫਾਈਲ ਟੈਸਟ, ਉਹਦੇ 'ਚ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਖੂਨ ਕਿੰਨਾ ਗਾੜਾ, ਟ੍ਰਾਈਗਲਿਸਰਾਈਡ, ਚਰਬੀ ਕਿੰਨੀ ਜੰਮ ਗਈ ਹੈ। ਉਹਦਾ ਪਹਿਲਾ ਹੱਲ ਹੋ ਸਕਦਾ। ਜਿਵੇਂ ਇਸ ਤਰ੍ਹਾਂ ਸਾਡੇ ਕੋਲ ਦਵਾਈਆਂ ਹੈਗੀਆਂ ayurveda, ਉਹ ਸੌ ਪਰਸੈਂਟ ਆ ਜਿਹੜਾ ਉਹ ਪਾਉਣ ਦੀ, ਸਟੰਟ ਪਾਉਣ ਦੀ ਲੋੜ ਨਹੀਂ ਪੈਂਦੀ ਅਟੈਕ ਹੋਣ ਤੇ।
ਜੀ।
ਜੇ ਅਟੈਕ ਆ ਗਿਆ ਫਿਰ ਤਾਂ ਐਮਰਜੈਂਸੀ ਹੈ ਨਾ ਜੀ, ਉਸ ਤੋਂ ਪਹਿਲਾਂ ਹੱਲ ਹੈਗਾ।
ਜੀ ਜੀ ਜੀ। ਜੀ।
ਜੇ ਕੋਈ ਪ੍ਰੋਬਲਮ ਹੈ ਐਮਰਜੈਂਸੀ ਦੇ ਵਿੱਚ ਤਾਂ ਉਹ ਹਸਪੀਟਲ ਜਾਣਾ ਹੀ ਪੈਂਦਾ ਜੀ।
ਜੀ। ਡਾਕਟਰ ਸਾਹਿਬ, ਇੱਕ ਹੋਰ ਗੱਲ ਪੁੱਛਣੀ ਚਾਹੁੰਦਾ ਮੈਂ ਵੀ ਜਿਹੜੇ ਤੁਹਾਡੇ ਪੇਸ਼ੈਂਟ ਆਉਂਦੇ ਆ, ਮਰੀਜ਼ ਆਉਂਦੇ ਆ, ਉਹਨਾਂ ਨੂੰ ਤੁਸੀਂ ਯਕੀਨ ਕਿਵੇਂ ਦਿਵਾਉਣਾ ਵੀ ਇਹ ਜਿਹੜੀ ਦਵਾਈ ਹੈ ਦੇਸੀ ਦਵਾਈ ਹੈ, ਸਹੀ ਹੈ, ਤਰੀਕੇ ਨਾਲ ਲਓ? ਕਿਵੇਂ ਕਿਵੇਂ ਯਕੀਨ ਕਿਵੇਂ ਦਿਵਾਉਂਦੇ ਉਹਨਾਂ ਨੂੰ? ਉਹ ਤੁਹਾਡੇ ਤੇ ਯਕੀਨ ਕਿਸ ਤਰੀਕੇ ਨਾਲ ਕਰਨਾ ਉਹ ਤੁਹਾਡੇ ਤੇ?
ਮੇਰੇ ਤੇ ਯਕੀਨ ਨਹੀਂ ਜੀ, ਮੇਰੀ ਦਵਾਈ ਤੇ ਯਕੀਨ ਹੈ।
ਜੀ।
ਵਿਸ਼ਵਾਸ ਹੈ ਜਿਹੜਾ ਮੇਰੀ ਦਵਾਈ ਤੇ ਕਰਦੇ ਆ, ਮੇਰੇ ਤੇ ਘੱਟ ਕਰਦੇ ਆ, ਕਿਉਂਕਿ ਜਿਹੜਾ ਮੈਨੂੰ ਪੈਂਤੀ ਸਾਲ ਹੋ ਗਏ ਇੱਥੇ ਬੈਠੇ ਨੂੰ, ਕੋਈ ਤੁਸੀਂ ਪੈਂਤੀ ਘੰਟੇ ਨਹੀਂ ਬੈਠ ਸਕਦਾ ਜੇ ਕੋਈ ਇਲਾਜ ਹੀ ਨਾ ਹੋਵੇ।
ਜੀ ਜੀ।
ਤੇ ਪੈਂਤੀ ਘੰਟੇ ਨਹੀਂ ਟਿਕ ਸਕਦਾ। ਅਗਲੇ ਗਲ 'ਚ ਸਾਫਾ ਪਾ ਲੈਣਗੇ ਅਗਲੇ ਦਿਨ ਵੀ ਸਾਨੂੰ ਤਾਂ ਆਰਾਮ ਨਹੀਂ ਆਇਆ ਯਾਰ, ਤੂੰ ਸਾਨੂੰ ਛੱਲ ਲਾ ਕੇ ਰੱਖਤੀ, ਸਾਨੂੰ ਪੈਸੇ ਲੈ ਲਿਆ, ਤੁਹਾਨੂੰ ਆਰਾਮ ਤਾਂ ਆਇਆ ਨਹੀਂਗਾ।
ਜੀ ਜੀ।
ਅਗਲੇ ਦਿਨ ਗਲ ਪੈ ਜਾਣਗੇ ਜੀ। ਮੈਨੂੰ ਪੈਂਤੀ ਸਾਲ ਹੋ ਗਏ, ਮੇਰਾ ਇਹ ਵਿਸ਼ਵਾਸ ਹੈ, ਮੇਰੇ ਜਿਹੜੇ ਪੇਸ਼ੈਂਟ ਹੈ ਤੀਹ ਪੈਂਤੀ ਸਾਲ ਤੋਂ ਹਜ਼ਾਰਾਂ ਮਰੀਜ਼ ਮੈਂ ਠੀਕ ਕਰ ਸਕਿਆ ਔਰ ਹਜ਼ਾਰਾਂ ਆ ਰਹੇ ਆ। ਮੇਰੇ ਜਿਹੜੇ ਪੇਸ਼ੈਂਟ ਹੈ ਉਹੀ ਮੇਰੇ ਵਿਸ਼ਵਾਸ ਦਿਵਾਉਂਦੇ, ਉਹ ਅੱਗੇ ਆਪਣੇ ਰਿਸ਼ਤੇਦਾਰਾਂ ਨੂੰ, ਜੋ ਕੋਈ ਜਾਣ ਪਛਾਣ ਵਾਲਾ ਉਹਨੂੰ ਦੱਸਦੇ ਆ ਵੀ ਫਲਾਨੇ ਡਾਕਟਰ ਜੀ ਐਸ ਢਿੱਲੋਂ ਕੋਲ ਜਾਓ। ਮੇਰਾ ਨਾਂ ਤਾਂ ਹੈ ਗੁਰਚਰਨ ਸਿੰਘ ਢਿੱਲੋਂ, ਮੇਰਾ ਜੀ ਐਸ ਢਿੱਲੋਂ ਹੀ ਹੈ ਪੈਂਦਾ। ਤੇ ਤਕਰੀਬਨ ਪੈਂਤੀ ਸਾਲ ਤੋਂ ਮੈਂ ਪ੍ਰੈਕਟਿਸ ਕਰ ਰਿਹਾ। ਚਲੋ ਲਾਂਭੇ ਆਉਂਦੇ ਵੀ ਆ।
ਜੀ ਜੀ।
ਐ ਨਹੀਂ ਮੈਂ ਕਹਿੰਦਾ ਵੀ ਮੈਂ ਜੀ ਰੱਬ ਹਾਂ, ਮੈਂ ਤਾਂ ਠੀਕ ਕਰ ਦਿੰਦਾ, ਸੌ ਪਰਸੈਂਟ ਹੀ ਕਰ ਦੇਣਾ। ਉਹ ਮਰੀਜ਼ ਨੇ ਠੀਕ ਹੋਣਾ ਹੁੰਦਾ ਜ਼ਰੂਰੀ ਆ। ਮਰੀਜ਼ ਪਰਹੇਜ਼ ਰੱਖੂ ਤਾਂ ਠੀਕ ਹੋਊਗਾ, ਦਵਾਈ ਖਾਈ ਜਾਊਗਾ, ਉਧਰ ਮੇਰੇ ਕੋਲੇ ਦਵਾਈ ਵੀ ਲੈ ਜਾਊਗਾ, ਪੈਸੇ ਵੀ ਲਾ ਦੂਗਾ, ਆਥਣੇ ਜਾ ਕੇ ਪੈਗ।
ਜੀ ਜੀ।
ਮੈਂ ਪਰਹੇਜ਼ ਰਖਾਉਣਾ। ਜੇ ਹੁਣ ਤਿੰਨ ਦੋਸ਼ ਹੁੰਦੇ ਆ ਜੀ, ਬਾਤ, ਪਿੱਤ, ਕਫ।
ਜੀ ਜੀ।
ਜੇ ਬਾਤ ਵੱਧ ਗਈ ਗਠੀਆ ਬੰਦਾ ਜੁੜ ਜਾਊਗਾ, ਕਫ ਵੱਧ ਗਈ ਸਾਹ ਹੋ ਜਾਊਗਾ, ਜੇ ਪਿੱਤ ਵੱਧ ਗਈ ਗਰਮੀ ਵੱਧ ਗਈ ਤਾਂ ਚਮੜੀ ਉਹ ਹੋਊਗਾ।
ਜੀ ਜੀ।
ਜੇ ਹੁਣ ਮਤਲਬ ਮੈਂ ਪਰਹੇਜ਼ ਦੱਸਿਆ ਗਠੀਏ ਵਾਲੇ ਨੂੰ, ਬਾਤ ਵਾਲੇ ਨੂੰ, ਮੈਂ ਉਹਨੂੰ ਦੱਸਿਆ ਵੀ ਤੂੰ ਆਲੂ ਨਹੀਂ ਖਾਣੇ, ਚੌਲ ਨਹੀਂ ਖਾਣੇ, ਮਾਹਾਂ ਦੀ ਦਾਲ ਨਹੀਂ ਖਾਣੀ, ਵਾਦੀ ਵਾਲੀ ਚੀਜ਼ ਨਹੀਂ ਖਾਣੀ, ਉਹ ਪਰਹੇਜ਼ ਨਾ ਰੱਖੂਗਾ, ਉਹਨੇ ਠੀਕ ਕਿਵੇਂ ਹੋਣਾ?
ਜੀ। ਜੀ ਜੀ।
ਔਰ ਜਿਵੇਂ ਪਿੱਤ ਰੋਗ ਹੋ ਗਿਆ, ਗਰਮੀ ਹੈ ਮਿਹਦੇ 'ਚ, ਮੈਂ ਪਰਹੇਜ਼ ਰਖਾਉਣਾ ਵੀ ਭਈ ਭਾਈ ਤੂੰ ਪਰਹੇਜ਼ ਰੱਖਣਾ, ਮੀਟ ਆਂਡਾ ਸ਼ਰਾਬ ਨਹੀਂ ਵਰਤਣਾ, ਗਰਮ ਚੀਜ਼ ਨਹੀਂ ਖਾਣੀ, ਪਕੌੜੇ ਸਮੋਸੇ ਬਰਗਰ ਨਹੀਂ ਖਾਣਾ, ਜਿਹੜੀਆਂ ਗਰਮ ਤਸੀਰ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ। ਜੇ ਉਹ ਪਰਹੇਜ਼ ਨਾ ਰੱਖੂਗਾ ਫਿਰ ਨਹੀਂ ਠੀਕ ਹੋਣਾ। ਉਹ ਫਿਰ ਦੱਸਦੇ ਵੀ ਆ, ਫਿਰ ਉਹਨੂੰ ਦੱਸਦਾ ਵੀ ਤੂੰ ਪਰਹੇਜ਼ ਕੀ ਖਾਧਾ ਸੀਗਾ। ਮੈਂ ਤਾਂ ਜੀ ਉਹ ਆਇਆ ਸੀ ਮੇਰੀ ਭੂਆ ਦਾ ਮੁੰਡਾ, ਮੈਂ ਸ਼ਰਾਬ ਪੀ ਲਈ ਸੀ, ਐ ਤਾਂ ਇਸ ਤਰ੍ਹਾਂ ਪਰਹੇਜ਼ ਨਹੀਂ ਜਿਹੜਾ ਰੱਖਦਾ ਉਹ ਨਹੀਂ ਠੀਕ ਹੁੰਦਾ, ਉਹਦੇ ਦੁਬਾਰਾ ਪ੍ਰੋਬਲਮ ਵੀ ਆ ਜਾਂਦੀ ਹੈ। ਜਦੋਂ ਗਰਮੈਸ਼ ਵੱਧ ਗਈ ਉਦੋਂ ਪ੍ਰੋਬਲਮ ਆਉਣੀ ਆਉਣੀ ਹੈ ਨਾ। ਜਿਹੜਾ ਪਰਹੇਜ਼ ਰੱਖ ਕੇ ਦਵਾਈ ਸਹੀ ਤਰੀਕੇ ਨਾਲ ਦਵਾਈ ਕੋਰਸ ਪੂਰਾ ਕਰ ਲੈਂਦਾ, ਉਹ ਪਰਮਾਨੈਂਟ ਹੀ ਠੀਕ ਹੋ ਜਾਂਦਾ, ਦੁਬਾਰਾ ਉਹਦੇ ਪ੍ਰੋਬਲਮ ਨਹੀਂ ਆਉਣੀ।
ਜੀ ਜੀ। ਜੀ। ਡਾਕਟਰ ਸਾਹਿਬ, ਇੱਕ ਹੋਰ ਗੱਲ ਦੱਸੋ ਮੈਨੂੰ ਵੀ ਕੋਈ ਇਹੋ ਜਿਹਾ ਪੇਸ਼ੈਂਟ ਆਇਆ ਤੁਹਾਡੇ ਕੋਲੇ ਕੋਈ ਵੀ ਜਿਹਨੂੰ ਸਾਰੇ ਪਾਸੋਂ ਜਵਾਬ ਮਿਲ ਗਿਆ ਹੋਵੇ ਤੇ ਤੁਹਾਡੇ ਕੋਲੇ ਆਇਆ ਹੋਵੇ, ਤੁਹਾਡੀ ਦਵਾਈ ਖਾ ਕੇ ਉਹ ਮਰੀਜ਼ ਜਿਹੜਾ ਠੀਕ ਹੋ ਗਿਆ ਹੋਵੇ?
ਮਰੀਜ਼ ਤਾਂ ਅਣਗਿਣਤੀ ਹੈ ਜੀ, ਪਰ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਵੀ ਮੁਕਤਸਰ ਡਾਕਟਰ ਮੇਰੇ ਕੋਲੇ ਆਪਣੇ ਡਾਕਟਰ ਆ ਹੁਣ ਉਹ ਲੇਡੀ ਲੜਕੀ ਆ, ਉਦੋਂ ਉਹ ਕੋਰਸ ਕਰਦੀ ਸੀ ਆਦੇਸ਼ 'ਚ, ਤੇ ਉਹਨੇ ਮਤਲਬ ਉਹਦੇ ਫਲੈਰੀ ਹੋ ਗਈ ਤੇ ਉਹ ਉਹਨਾਂ ਨੇ ਸਾਰੇ ਡਾਕਟਰ ਇਕੱਠੇ ਕਰ ਲਏ।
ਜੀ। ਜੀ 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 ਜੀ
ਉਹਨਾਂ ਨੂੰ ਕਹਿੰਦੀ ਵੀ ਮੇਰਾ ਇਲਾਜ ਦੱਸੋ।
ਜੀ।
ਉਹ ਕਹਿੰਦੇ ਵੀ ਉਹਨਾਂ ਨੇ ਮੀਟਿੰਗ ਕੀਤੀ, ਉਹ ਕਹਿੰਦੇ ਵੀ ਐਲੋਪੈਥੀ 'ਚ ਕੋਈ ਇਲਾਜ ਨਹੀਂ, ਇਲਾਜ ਇਲਾਜ ਬਿਮਾਰੀ ਇਹਦਾ ਕੋਈ ਇਲਾਜ ਨਹੀਂ ਹੈਗਾ।
ਜੀ ਜੀ।
ਉਹਦੀ ਮਾਂ ਨੂੰ ਸੁਣ ਕੇ ਅਟੈਕ ਹੋ ਗਿਆ ਸਾਹਮਣੇ ਬੈਠੀ ਨੂੰ ਵੀ ਮੇਰੀ ਲੜਕੀ ਨੂੰ ਤਾਂ ਅਨਮੈਰਿਡ ਲੜਕੀ ਇਹਨੇ ਠੀਕ ਨਹੀਂ ਹੋਣਾ, ਫਲੈਰੀ ਦਾ ਹਨਾ ਕੇਸ।
ਜੀ ਜੀ
ਉਹ ਮੇਰੇ ਕੋਲ ਲੈ ਕੇ ਆ ਗਏ, ਉਹਨਾਂ ਨੂੰ ਤੁਸੀਂ ਦੱਸਤਾ ਵੀ ਇੱਥੇ ਆਪਣੇ ਡਾਕਟਰ ਹੈਗਾ, ਉਹਨਾਂ ਕੋਲੇ ਤੁਸੀਂ ਜਾਵੜੋ, ayurveda ਦਵਾਈ ਦਿੰਦੇ ਆ, ਫਲੈਰੀ ਬਿਲਕੁਲ ਠੀਕ ਹੋ ਜੂਗੀ।
ਜੀ ਜੀ।
ਉਹ ਲੜਕੀ ਮੇਰੇ ਕੋਲ ਲਗਾਤਾਰ ਦਵਾਈ ਖਾਧੀ, ਉਹ ਫਲੈਰੀ ਬਿਲਕੁਲ ਠੀਕ ਹੋ ਗਈ ਉਹਦੇ ਲੜਕੀ ਦੇ। ਉਹ ਹੁਣ ਪਟਿਆਲੇ ਸੀ ਡਾਕਟਰ, ਲੇਡੀਜ਼ ਡਾਕਟਰ ਉੱਥੇ ਡਿਊਟੀ ਕਰਦੇ ਆ। ਉਹ ਮੇਰੇ ਕੋਲੇ ਪੇਸ਼ੈਂਟ, ਫਲੈਰੀ ਵਾਲਾ ਪੇਸ਼ੈਂਟ ਮੇਰੇ ਕੋਲੇ ਭੇਜ ਦਿੰਦੇ ਆ ਵੀ ਉਸ ਡਾਕਟਰ ਕੋਲੇ ਜੇ ਜੇ ਤੁਸੀਂ ayurveda 'ਚ ਠੀਕ ਹੋਵੋਗੇ, ਐਲੋਪੈਥੀ 'ਚ ਕੋਈ ਠੀਕ ਨਹੀਂ ਹੋਣਾ, ਤੇ ਉਹ ਮੇਰੇ ਕੋਲੇ ਭੇਜ ਦਿੰਦੇ ਆ ਪੇਸ਼ੈਂਟ ਨੂੰ।
ਵਾਹ ਜੀ ਵਾਹ। ਜੀ ਜੀ
ਬਾਕੀ ਐਲੋਪੈਥੀ ਦਵਾਈਆਂ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਐਲੋਪੈਥੀ ਦਵਾਈਆਂ ਵੀ ਆਪਦੇ ਥਾਂ ਤੇ ਠੀਕ ਆ, ਪਰ ਉਹ ਟੈਂਪਰੇਰੀ ਰਿਲੀਫ ਦਿੰਦੀਆਂ।
ਜੀ ਜੀ
ਜਿਹੜੀ ayurveda ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਨੰਬਰ ਇੱਕ।
ਜੀ।
ਨੰਬਰ ਦੋ, ਇਹ ਪਰਮਾਨੈਂਟਲੀ ਠੀਕ ਕਰਦੀ ਹੈ। ਜਿਵੇਂ ਚਮੜੀ ਦੇ ਰੋਗ ਹੈ, ਜਿਵੇਂ ਦਰਦ ਹੈ, ਦਰਦਾਂ ਨਹੀਂ ਠੀਕ ਹੁੰਦੀਆਂ ਜੀ। ਅੱਜ ਕੱਲ੍ਹ ਬਹੁਤ ਪੇਸ਼ੈਂਟ ਆ ਰਹੇ ਆ ਵੀ ਅਸੀਂ ਜੀ ਦਵਾਈ ਖਾਈ ਜਾਂਦੇ ਹਾਂ, ਜਿੰਨੇ ਦਿਨ ਦਵਾਈ ਖਾਂਦੇ ਹਾਂ ਉਹਨੇ ਦਿਨ ਤਾਂ ਠੀਕ ਹੈ, ਜਦੋਂ ਅਸੀਂ ਦਵਾਈ ਛੱਡ ਦਿੰਦੇ ਹਾਂ ਉਹੀ ਹਾਲ ਫਿਰ ਸਾਡਾ ਹੋ ਜਾਂਦਾ। ਇਸ ਕਰਕੇ ਜਿਹੜੀ ਸਾਡੀ ayurveda ਦਵਾਈ ਆ ਪੀਣ ਵਾਲੀ, ਅਰਕ ਹੈ ਜੜੀਆਂ ਬੂਟੀਆਂ ਦਾ, ਇਹ ਪੱਕੇ ਤੌਰ ਤੇ ਮਿਹਦੇ ਚੋਂ ਗਰਮੀ ਠੀਕ ਕਰ ਜਾਂਦੀ ਹੈ।
ਜੀ ਜੀ
ਚਮੜੀ ਰੋਗ ਦਵਾਈ ਦਾ ਕੋਰਸ ਕਰ ਲਓ, ਦੁਬਾਰਾ ਚਮੜੀ ਰੋਗ ਨਹੀਂ ਹੁੰਦਾ। ਇਹ ਐਵੇਂ ਜਿਵੇਂ ਗਠੀਆ, ਸਾਹ ਦਮਾ, ਕਹਿੰਦੇ ਦਮਾ ਜਾਂਦਾ ਦਮ ਨਾਲ, ਜਿਹੜੀ ਸਾਡੀ ayurveda ਦਵਾਈ ਹੈ ਕੋਈ ਸਟੀਰੋਇਡ ਨਹੀਂ ਵਿੱਚ ਉਹਦੇ 'ਚ, ਉਹਦੇ ਨਾਲ ਲਗਾਤਾਰ ਕੋਰਸ ਕਰ ਲਓ, ਸਾਹ ਦਮਾ ਵੀ ਠੀਕ ਹੋ ਜਾਂਦਾ, ਗਠੀਆ ਵੀ ਠੀਕ ਹੋ ਜਾਂਦਾ। ਬਵਾਸੀਰ ਆ, ਇਹ ਕਬਜ਼ ਤੋਂ ਜ਼ਿਆਦਾ ਪ੍ਰਭਾਵਿਤ ਮਰੀਜ਼ਾਂ ਨੂੰ ਹੁੰਦੀ ਹੈ, ਕਬਜ਼ ਠੀਕ ਹੋ ਗਈ ਤਾਂ ਬਵਾਸੀਰ ਵੀ ਸਾਡੀ ਦਵਾਈ ਨਾਲ ਠੀਕ ਹੁੰਦੀ ਹੈ।
ਜੀ ਜੀ।
ਇਸ ਕਰਕੇ ਜਿਹੜੀ ayurveda ਦਵਾਈ ਹੈ ਇਹਨੂੰ ਪਰਮਾਨੈਂਟਲੀ ਠੀਕ ਕਰਨ ਵਾਸਤੇ ਇਹਦਾ ਕੋਰਸ ਬਹੁਤ ਜ਼ਰੂਰੀ ਹੈ। ਚਮੜੀ ਰੋਗ ਦੇ ਵਿੱਚ ਬਹੁਤ ਬਿਮਾਰੀਆਂ ਜਿਵੇਂ ਸਰਾਇਸਿਸ ਹੈ, ਇਹ ਤੁਸੀਂ ਬਾਹਰ ਵੀ ਇੱਕ ਪੇਸ਼ੈਂਟ ਸ਼ਾਇਦ ਮੇਰਾ ਖਿਆਲ ਬੈਠੇ ਹੋਣਗੇ, ਉਹਨਾਂ ਨੂੰ ਸਰਾਇਸਿਸ ਸੀ, ਉਹ ਠੀਕ ਹੋਏ ਹੈ।
ਜੀ ਜੀ।
ਸਰਾਇਸਿਸ ਐਲੋਪੈਥੀ 'ਚ ਲਾ ਇਲਾਜ ਬਿਮਾਰੀ ਹੈ, ਸਰਾਇਸਿਸ ਹੋ ਗਈ, ਫਲੈਰੀ ਹੋ ਗਈ, ਇਹ ਜਿਹੜੀ ayurveda ਦੇ ਵਿੱਚ ਪਰਮਾਨੈਂਟਲੀ ਠੀਕ ਹੁੰਦੇ ਆ।
ਜੀ ਜੀ
ਸਰਾਇਸਿਸ ਦੇ ਬਹੁਤ ਕੇਸ ਠੀਕ ਹੁੰਦੇ ਆ। ਬਾਕੀ ਸਾਡੇ ਕੋਲ ਜਿਹੜਾ ਨਸ਼ਾ ਛਡਾਉਣ ਦਾ, ਕੋਈ ਸ਼ਰਾਬ ਪੀਂਦਾ, ਕੋਈ ਪੋਸਤ ਖਾਂਦਾ, ਫੀਮ ਖਾਂਦਾ, ਭੁੱਕੀ ਖਾਂਦਾ, ਚਿੱਟਾ ਲਾਉਂਦਾ, ਸਾਡੀ ਦਵਾਈ ਦਾ ਚਾਲੀ ਦਿਨ ਦਾ ਕੋਰਸ ਆ, ਚਾਲੀ ਦਿਨ ਦਵਾਈ ਖਾ ਲੈਣ ਪੇਸ਼ੈਂਟ, ਪਹਿਲੇ ਹਫ਼ਤੇ ਤੋਂ, ਪਹਿਲੇ ਦਿਨ ਤੋਂ ਨਸ਼ਾ ਛੱਡ ਜਾਂਦਾ।
ਜੀ ਜੀ। ਜੀ ਜੀ।
ਕੋਈ ਸਾਈਡ ਇਫੈਕਟ ਨਹੀਂ, ਕੋਈ ਤਕਲੀਫ ਨਹੀਂ ਆਉਂਦੀ ਪੇਸ਼ੈਂਟ ਨੂੰ। ਚਾਲੀ ਦਿਨ ਦਾ ਕੋਰਸ ਕਰ ਲਓ, ਦੁਬਾਰਾ ਉਹ ਨਸ਼ਾ ਨਹੀਂ ਕਰੂਗਾ। ਤੁਹਾਨੂੰ ਜੇ ਮਿਲਾਉਣਾ ਚਾਹੁੰਦੇ ਤਾਂ ਮਿਲਾ ਵੀ ਸਕਦੇ ਆ ਤੁਹਾਨੂੰ। ਕੇਸ ਜਿਹੜੇ ਇਹੋ ਜਿਹੇ ਠੀਕ ਹੋਏ ਆ, ਆਪਣੇ ਚਿੱਟਾ ਵੀ ਛੱਡਿਆ ਉਹਨਾਂ ਨੇ, ਪੋਸਤ ਫੀਮ ਜੋ ਵੀ ਹੈ।
ਜੀ ਜੀ
ਜਿਹੜੀ ਸਾਡੀ ਦਵਾਈ ayurveda ਹੈ, ਇਹ ਇਮਿਊਨਿਟੀ ਸਿਸਟਮ ਨੂੰ ਸਟਰੋਂਗ ਕਰਦੀ ਹੈ ਔਰ ਮਾਨਸਿਕ ਤੋਂ ਪ੍ਰੋਬਲਮ ਹੁੰਦੀ ਹੈ, ਜਿਹੜਾ ਇਹ ਨਸ਼ਾ ਕਰਦਾ ਇਹ ਮਾਨਸਿਕ ਰੋਗੀ ਵੀ ਹੁੰਦਾ, ਇਸ ਨੂੰ ਨਾਲ ਮਾਨਸਿਕ ਪ੍ਰੋਬਲਮ ਵਾਸਤੇ ਵੀ ਦਵਾਈ ਦਿੱਤੀ ਜਾਂਦੀ ਹੈ ਔਰ ਪੱਕੇ ਤੌਰ ਤੇ ਉਹ ਨਸ਼ਾ ਦੁਬਾਰਾ ਨਹੀਂ ਕਰਦਾ।
ਜੀ ਜੀ
ਬਾਕੀ ਸੰਗ ਹੈ ਕੁਦਰਤ, ਜਿਵੇਂ ਕਹਿ ਲਓ ਵੀ ਜੇ ਜੇ ਜਿਹਾ ਰੰਗ ਉਹ ਜਿਹਾ ਹੀ ਹੁੰਦਾ ਹਨਾ, ਉਹ ਜਿਹਾ, ਹਾਂ ਮਤਲਬ ਉਸ ਤਰ੍ਹਾਂ ਜਿਵੇਂ ਉਹਦਾ ਸੰਗ ਨਾ ਮਾੜਾ ਹੋਵੇ।
ਜੀ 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 ਜੈਸੇ ਕਹਿੰਦੇ ਜੈਸੀ ਸੰਗਤ ਵੈਸੀ ਰੰਗਤ। ਜੀ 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 ਜੀ
ਕਹਿੰਦੇ ਸੰਗ ਤਰੇ ਕੁਸੰਗ ਡੋਬੇ, ਮਾੜਾ ਸੰਗ ਹੈ ਜਿਹੜਾ ਉਹ ਡੋਬ ਦਿੰਦਾ ਹਨਾ।
ਜੀ ਜੀ
ਜਿਹੜਾ ਮਤਲਬ ਸਹੀ ਹੈ ਉਹ ਉਹ ਤਰੀਕੇ ਨਾਲ ਦਵਾਈ ਖਾਂਦਾ ਔਰ ਮਾੜਾ ਸੰਗ ਨਹੀਂ ਰੱਖਦਾ, ਉਹ ਠੀਕ ਵੀ ਹੋ ਜਾਂਦਾ।
ਜੀ।
ਹਾਂਜੀ,
ਡਾਕਟਰ ਸਾਹਿਬ, ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਤੁਹਾਡੇ ਕੋਲੋਂ। ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਕੋਈ ਵੀ ਵਿਅਕਤੀ ਹੈਗਾ ਆਪਣੀ ਪਹਿਲਾਂ ਸਭ ਤੋਂ ਪਹਿਲਾਂ ਤਾਂ ਮਸ਼ਹੂਰੀ ਕਰਦਾ, ਆਪਣੀ ਐਡਵਰਟਾਈਜ਼ਮੈਂਟ ਕਰਦਾ। ਤੁਸੀਂ ਵੀ ਕਦੇ ਇਸ ਚੀਜ਼ ਦਾ ਅਖਬਾਰਾਂ ਦੇ ਵਿੱਚ ਜਾਂ ਕਿਸੇ ਇਸ਼ਤਿਹਾਰਬਾਜ਼ੀ ਦੇ ਕੇ ਕੋਈ ਆਪਣਾ ਸਹਾਰਾ ਲੈਤਾ ਕੋਈ ਫਿਰ ਡਾਕਟਰ ਸਾਹਿਬ?
ਵੈਸੇ ਸੋਸ਼ਲ ਮੀਡੀਆ ਤਾਂ ਕੱਲ੍ਹ ਆਇਆ, ਮੈਨੂੰ ਤਾਂ ਪੈਂਤੀ ਸਾਲ ਹੋ ਗਏ ਤੇ ਪ੍ਰੈਕਟਿਸ ਕਰਦੇ ਨੂੰ।
ਜੀ
ਪੈਂਤੀ ਸਾਲਾਂ ਤੋਂ ਮੇਰੇ ਜਿਹੜੇ ਪੇਸ਼ੈਂਟ ਆ ਉਹ ਠੀਕ ਹੋ ਰਹੇ ਆ, ਗਾਂਹ ਆਪਦੇ ਰਿਸ਼ਤੇਦਾਰਾਂ ਨੂੰ ਜਾਂ ਮਤਲਬ ਜਿਹੜਾ ਕੋਈ ਪੇਸ਼ੈਂਟ ਮਿਲਦਾ ਉਹਨੂੰ ਦੱਸਦੇ ਆ। ਮੇਰੇ ਤਾਂ ਜਿਹੜੇ ਐਡ ਐਡ ਆ ਉਹ ਮੇਰੇ ਪੇਸ਼ੈਂਟ ਹੀ ਆ।
ਜੀ ਜੀ
ਪੇਸ਼ੈਂਟ ਠੀਕ ਹੁੰਦੇ ਤਾਂ ਅੱਗੇ ਜਾ ਕੇ ਪੇਸ਼ੈਂਟ ਅਗਲੇ ਪੇਸ਼ੈਂਟ ਨੂੰ ਦੱਸਦੇ ਆ। ਮੈਂ ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਅੱਜ ਮੈਂ ਜਿਹੜੀ ਆਪਾਂ ਸੋਸ਼ਲ ਮੀਡੀਆ ਦੀ ਗੱਲ ਹੀ ਹੈ ਕਿ ਤਾਂ ਕੱਲ੍ਹ ਦੀਆਂ ਗੱਲਾਂ, ਮੈਨੂੰ ਤਾਂ ਪੈਂਤੀ ਚਾਲੀ ਸਾਲ ਹੋ ਗਏ ਤਕਰੀਬਨ, ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਪੇਸ਼ੈਂਟ ਮੇਰੇ ਠੀਕ ਹੋ ਰਹੇ ਆ।
ਜੀ ਜੀ ਤੁਹਾਨੂੰ ਫਿਰ ਕਿਸੇ ਨਾਮ ਤੇ ਜਾਣਿਆ ਜਾਂਦਾ ਜੀ ਡਾਕਟਰ ਸਾਹਿਬ?
ਹਾਂਜੀ, ਮੈਨੂੰ ਵੈਸੇ ਤਾਂ ਮੇਰਾ ਪਿੰਡ ਇੱਥੇ ਢਿੱਲਵਾਂ ਵਾਲਾ, ਪਰ ਮੇਰਾ ਜਿਹੜਾ ਮੈਨੂੰ ਲੋਕ ਜਾਣਦੇ ਆ ਡਾਕਟਰ ਜੀ ਐਸ ਢਿੱਲੋਂ ਜਲੰਧਰ ਵਾਲੇ, ਕਿਉਂਕਿ ਮੈਂ ਜਦੋਂ ਪ੍ਰੈਕਟਿਸ ਸ਼ੁਰੂ ਕੀਤੀ ਹੈ ਮੈਂ ਜਲੰਧਰ ਤੋਂ ਕੀਤੀ ਹੈ।
ਜੀ। ਜੀ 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 ਜੀ
ਜਲੰਧਰ ਹੀ ਰਿਹਾ ਮੈਂ ਤਕਰੀਬਨ ਘੱਟੋ ਘੱਟ ਬਾਰਾਂ ਤੇਰਾਂ ਸਾਲ।
ਜੀ
ਉੱਥੋਂ ਹੁਣ ਮੈਨੂੰ ਜਲੰਧਰ ਵਾਲੇ ਨਾਮ ਪੱਕ ਗਿਆ, ਡਾਕਟਰ ਜੀ ਐਸ ਢਿੱਲੋਂ ਜਲੰਧਰ ਵਾਲੇ। ਨਾਮ ਮੇਰਾ ਗੁਰਚਰਨ ਸਿੰਘ ਹੈ, ਵੈਸੇ ਜੀ ਐਸ ਢਿੱਲੋਂ ਜਲੰਧਰ ਵਾਲੇ ਦੇ ਨਾਂ ਤੇ ਲੋਕ ਮੈਨੂੰ ਜਾਣਦੇ ਆ ਤੀਹ ਪੈਂਤੀ ਸਾਲਾਂ ਤੋਂ।
ਜੀ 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 ਇਹ ਜਿਹੜੇ ਜਲੰਧਰ ਵਾਲੇ ਵੀ ਫਿਰ ਮਸ਼ਹੂਰੀ ਤੁਹਾਡੇ ਜਿਹੜੇ ਕਸਟਮਰ ਉਹੀ ਕਰਦੇ ਜੀ ਫਿਰ ਅੱਗੇ?
ਹਾਂਜੀ ਹਾਂਜੀ ਹਾਂਜੀ, ਉਹ ਫਿਰ ਜਲੰਧਰ ਵਾਲਾ ਹੀ ਮਤਲਬ ਜਦੋਂ ਮਤਲਬ ਆਪਣੇ ਜਿਹੜਾ ਆਪਾਂ ਮੂਹਰੇ ਦੁਕਾਨ ਤੇ ਮੂਹਰੇ ਲਾਉਂਦੇ ਆ, ਉਹਦੇ ਤੇ ਡਾਕਟਰ ਜੀ ਐਸ ਢਿੱਲੋਂ ਜਲੰਧਰ ਵਾਲੇ ਲਿਖਿਆ ਵਾ, ਉਹ ਜਲੰਧਰ ਵਾਲੇ ਦੇ ਨਾਂ ਤੇ ਲੋਕ ਮਸ਼ਹੂਰ ਕਰਦਾ।
ਜੀ ਜੀ ਜੀ। ਡਾਕਟਰ ਸਾਹਿਬ, ਬਹੁਤ ਸਾਰੇ ਲੋਕ ਆ ਪੀੜਤ ਆ ਬਿਮਾਰੀਆਂ ਤੋਂ, ਤੇ ਤੁਹਾਡੇ ਕੋਲੇ ਆਉਣਾ ਹੋਵੇ ਇਲਾਜ ਕਰਵਾਉਣ ਦੇ ਲਈ ਤਾਂ ਕਿੱਥੇ ਆਉਣ ਤੇ ਕਿੱਥੇ ਫਿਰ ਸੰਪਰਕ ਕਰਨਾ, ਕਿੱਥੇ ਮਿਲੋਗੇ ਕਿੱਥੇ ਫਿਰ ਤੁਸੀਂ ਡਾਕਟਰ ਸਾਹਿਬ?
ਮੇਰਾ ਕਲੀਨਿਕ ਭਗਤਾ ਭਾਈ ਕਾ ਵਿਖੇ ਮੌਜੂਦ ਆ ਜੀ।
ਜੀ।
ਇਹ ਬਾਜਾਖਾਨਾ ਰੋਡ ਫੁੰਮਣ ਸਿੰਘ ਸਰਪੰਚ ਦੇ ਸਾਹਮਣੇ ਮੇਨ ਰੋਡ ਦੇ ਉੱਤੇ ਹੈ। ਇਹ ਡਾਕਟਰ ਜੀ ਐਸ ਢਿੱਲੋਂ ਚਮੜੀ ਰੋਗਾਂ ਦੇ ਮਾਹਰ, ਉਹਦਾ ਮੂਹਰੇ ਬੋਰਡ ਲੱਗਿਆ, ਆਪਣਾ ਕਲੀਨਿਕ ਹੈ ਮੂਹਰੇ, ਇਹ ਇੱਥੇ ਮਿਲ ਸਕਦੇ ਆ ਤੁਸੀਂ।
ਜੀ
ਜਿਵੇਂ ਚਮੜੀ ਦੇ ਰੋਗ ਹੈ, ਚਮੜੀ ਦੇ ਰੋਗ ਜਿਵੇਂ ਹੱਥਾਂ ਪੈਰਾਂ ਦੇ ਬੈਂਜਾਂ ਦਾ ਪਟਣਾ, ਚਮੜੀ ਦੇ ਰੋਗ ਜਿਵੇਂ ਚੰਬਲ ਹੈ, ਦਰਦ ਹੈ, ਛਪਾਕੀ ਹੈ, ਅਲਰਜੀ ਹੈ ਹਨਾ, ਗਠ ਚਮੜੀ ਦੇ ਰੋਗ ਵਿੱਚ ਫਲਵੈਰੀ ਹੈ, ਸਰਾਇਸਿਸ ਹੈ, ਇਹ ਐਲੋਪੈਥੀ ਦਵਾਈਆਂ ਤੋਂ ਜਿਹੜੇ ਅੱਕ ਥੱਕ ਚੁੱਕੇ ਮਰੀਜ਼ ਹੈ, ਉਹ ਅਸੀਂ ayurveda ਦਵਾਈ ਪੀਣ ਵਾਸਤੇ ਦਿੰਨੇ ਆ, ਜੋ ਬਿਮਾਰੀ ਨੂੰ ਪੱਕੇ ਤੌਰ ਤੇ ਪਰਮਾਨੈਂਟਲੀ ਅੰਦਰੋਂ ਠੀਕ ਕਰਦੀ ਹੈ ਔਰ ਬਿਮਾਰੀ ਦੁਬਾਰਾ ਨਹੀਂ ਹੁੰਦੀ। ਬਾਕੀ ਗਠੀਆ ਹੋ ਗਿਆ, ਸਾਹ ਦਮਾ ਹੋ ਗਿਆ, ਜੋੜਾਂ ਦੇ ਦਰਦ ਹੋ ਗਏ, ਸ਼ਰਾਬ ਛਡਾਉਣਾ ਜਾਂ ਪੋਸਤ ਫੀਮ, ਜੋ ਵੀ ਭੁੱਕੀ, ਜੋ ਵੀ ਨਸ਼ਾ ਕਰਦਾ, ਉਹਨੂੰ ਵੀ ਅਸੀਂ ਪੱਕੇ ਤੌਰ ਤੇ ਛਡਾਉਣੇ ਆ ਔਰ ਪਿਓਰ ayurveda ਦਵਾਈ ਦਿੰਦੇ ਆ। ਇਹਦੇ ਨਾਲ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਦਵਾਈ ਦਾ, ਪੱਕੇ ਤੌਰ ਤੇ ਠੀਕ ਹੋ ਜਾਂਦੇ ਪੇਸ਼ੈਂਟ।
ਡਾਕਟਰ ਸਾਹਿਬ, ਐਡਰੈਸ ਤਾਂ ਤੁਸੀਂ ਦੱਸਤਾ, ਤੁਸੀਂ ਇਹ ਦੱਸੋ ਵੀ ਤੁਸੀਂ ਇੱਥੇ ਮਿਲੋਗੇ ਕਿੰਨਾ ਸਮਾਂ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਮਿਲਾਂਗੇ, ਕਿਉਂਕਿ ਜਿਹੜੇ ਤੁਹਾਨੂੰ ਦੇਖ ਰਹੇ ਦੇਖ ਰਹੇ ਸਰੋਤੇ ਇਸ ਟਾਈਮ ਤੇ ਖੱਜਲ ਖੁਆਰ ਨਾ ਹੋ ਸਕਣ।
ਮੇਰਾ ਕਲੀਨਿਕ ਥੱਲੇ ਹੈ ਜੀ, ਮੇਰਾ ਉੱਪਰ ਰਿਹਾਇਸ਼ ਹੈ। ਜਦੋਂ ਮਰਜ਼ੀ ਮਿਲ ਸਕਦੇ ਆ, ਸਵੇਰੇ ਅੱਠ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਹੀ ਹਰ ਰੋਜ਼ ਮਿਲ ਸਕਦੇ ਆ।
ਜੀ
ਇੱਕ ਬੁੱਧਵਾਰ ਨਹੀਂ ਮੈਂ ਮਿਲਦਾ, ਬੁੱਧਵਾਰ ਮੇਰਾ ਬਾਘੇ ਪੁਰਾਣੇ ਦਾ ਟੂਰ ਆ। ਜੇ ਬਾਘੇ ਪੁਰਾਣੇ ਕਿਸੇ ਨੇ ਮਿਲਣਾ ਤਾਂ ਇਹ ਬਾਘਾ ਪੁਰਾਣਾ ਕੋਟਕਪੂਰਾ ਰੋਡ ਮੁੰਡਿਆਂ ਵਾਲੇ ਸਕੂਲ ਦੇ ਸਾਹਮਣੇ ਹੈ। ਬੁੱਧਵਾਰ ਇੱਥੇ ਬੰਦ ਰਹਿੰਦਾ, ਬਾਕੀ ਦਿਨ ਸਾਰੇ ਦਿਨ ਭਗਤੇ ਮਿਲਦੇ ਆ, ਇੱਕ ਬੁੱਧਵਾਰ ਬਾਘੇ ਪੁਰਾਣੇ ਮਿਲਦੇ ਆ।
ਜੀ ਦੋਸਤੋ, ਇਹ ਗੱਲ ਸਾਰੀ ਤੁਸੀਂ ਸੁਣੀ ਚੱਕੇ ਤੇ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ। ਇਹ ਸਨ ਡਾਕਟਰ ਜੀ ਐਸ ਢਿੱਲੋਂ ਜੀ, ਜਿਨ੍ਹਾਂ ਨੇ ਕਾਫੀ ਸਾਰੀਆਂ ਦੇਸੀ ਦਵਾਈਆਂ ਬਾਰੇ ਵੀ ਜਾਣਕਾਰੀ ਦਿੱਤੀ ਤੇ ਇਲਾਜ ਬਾਰੇ ਵੀ ਜਾਣਕਾਰੀ ਦਿੱਤੀ। ਤੇ ਤੁਸੀਂ ਜੇ ਆਉਣਾ ਵੀ ਹੋਵੇ, ਡਾਕਟਰ ਸਾਹਿਬ ਨੇ ਐਡਰੈਸ ਪੂਰਾ ਦੱਸਤਾ। ਤੇ ਤੁਸੀਂ ਦੇਖ ਰਹੇ ਹੋ Sartar news ਤੇ ਮੈਂ ਸਰੋਵਰ ਰੈਕਨਾ।